ਗਰਗ ਨਾਲ ਜਿਹੜੀ ਜਾਣਕਾਰੀ ਦਿੱਤੀ ਗਈ, ਅਸੀਂ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਨੂੰ ਇਦਾਂ ਦੀਆਂ ਮੁਲਾਕਾਤਾਂ ਜਿਹੜੀਆਂ ਉਹ ਸੁਣਾਉਂਦੇ ਰਹਿੰਦੇ ਹੋ ਐਕਸਪਰਟ ਡਾਕਟਰ ਬੁਲਾ ਕੇ। ਕਿ 5 ਸਤੰਬਰ ਨੂੰ ਅਧਿਆਪਕ ਦਿਵਸ ਤੇ ਰਾਸ਼ਟਰੀ ਅਧਿਆਪਕ ਪੁਰਸਕਾਰ ਅਧਿਆਪਕ ਨਰਿੰਦਰ ਸਿੰਘ ਨਾਲ ਜਿਹੜੀ ਵਸਦੀ ਵੇੜੇ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਨੂੰ ਮੁਲਾਕਾਤ ਸੁਣਾਈ, ਕਹਿੰਦੇ ਬਹੁਤ ਹੀ ਵਧੀਆ ਲੱਗਾ। ਸੱਚਮੁੱਚ ਕਹਿੰਦੇ ਅਧਿਆਪਕਾਂ ਨਾਲ ਜਿਹੜੀਆਂ ਮੁਲਾਕਾਤਾਂ ਨੇ, ਖਾਸ ਕਰਕੇ ਜਿਹੜੇ ਰਾਸ਼ਟਰੀ ਪੁਰਸਕਾਰ ਲੈ ਕੇ ਆਉਂਦੇ ਨੇ, ਉਹ ਸਾਨੂੰ ਬਹੁਤ ਹੀ ਵਧੀਆ ਲੱਗਦਾ ਹੈ, ਸਾਨੂੰ ਸੇਧ ਮਿਲਦੀ ਹੈ। 10 ਸਤੰਬਰ ਨੂੰ ਸ਼ਾਮ 4 ਵਜੇ ਵਿਸ਼ੇਸ਼ ਮੁਲਾਕਾਤ ਸੁਣੀ ਸੀ, ਜਿਹੜੀ ਆਪਾਂ GST ਦੇ ਉੱਤੇ ਕੀਤੀ ਸੀ ਨਾ, ਤੇ ਉਹ ਕਹਿੰਦੇ GST ਦੇ ਉੱਤੇ ਜਿਹੜੀ ਤੁਸੀਂ ਪੇਸ਼ਕਾਰੀ ਕੀਤੀ ਬਹੁਤ ਵਧੀਆ ਸੀ ਔਰ ਵਧੀਆ ਇੰਟਰਵਿਊ ਸੀ, ਐਕਸਪਰਟ ਵੱਲੋਂ ਵਧੀਆ ਇਨਫੋਰਮੇਸ਼ਨ ਜਿਹੜੀ ਹੈ ਉਹ ਸੁਣਾਈ ਗਈ, ਦਿਲੋਂ ਧੰਨਵਾਦ ਕਰਦੇ ਹਾਂ। ਬੁੱਧਵਾਰ ਨੂੰ ਦਿਹਾਤੀ ਪ੍ਰੋਗਰਾਮ ਵਿੱਚ ਆਕਾਸ਼ਵਾਣੀ ਦੇ 90 ਸਾਲ ਤੇ ਤਹਿਤ ਬਾਲੀ ਜੀ ਗੱਲਬਾਤ ਕੀਤੀ ਸਰਬਜੀਤ ਰਿਸ਼ੀ, ਕਹਿੰਦੇ ਬਹੁਤ ਵਧੀਆ ਆਨੰਦ ਆਇਆ, ਗੱਲਬਾਤ ਸੁਣ ਕੇ ਬਹੁਤ ਚੰਗਾ ਲੱਗਿਆ। ਫੈਮਿਲੀ ਨੰਬਰ 1 ਕਹਿੰਦੇ ਦਿਲੋਂ ਤਾਰੀਫ ਕਰਦੇ ਹਾਂ ਇਸ ਪ੍ਰੋਗਰਾਮ ਦੀ। ਮੰਗਲਵਾਰ ਨੂੰ ਰਾਤ 9:30 ਵਜੇ ਬੀਰਿੰਦਰ ਜੀ ਇੰਟਰਵਿਊ ਕੀਤੀ ਸਤਿਕਾਰਯੋਗ ਮੈਡਮ ਜੀ ਮੀਨਾ ਕੁਮਾਰੀ ਵੇਟ ਲਿਫਟਰ। ਬਿਲਕੁਲ ਜੀ।
ਅਧਿਆਪਕ ਬਣਨਾ ਆਪਣੇ ਆਪ ਦੇ ਵਿੱਚ ਬਹੁਤ ਤਪੱਸਿਆ ਹੈ।
ਜੀ।
ਇਹਨੂੰ ਅਧਿਆਪਕ ਨੂੰ ਦੇਖੋ, ਉਸ ਨੂੰ ਰਾਸ਼ਟਰ ਦਾ ਨਿਰਮਾਤਾ ਕਿਹਾ ਜਾਂਦਾ ਹੈ।
ਬਿਲਕੁਲ ਜੀ।
ਆਉਣ ਵਾਲੇ ਜਿਹੜੇ ਬੱਚੇ ਨੇ, ਬੱਚਿਆਂ ਦਾ ਭਵਿੱਖ ਸਵਾਰਨ ਦੇ ਵਿੱਚ ਇੱਕ ਚੰਗੇ ਅਧਿਆਪਕ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਜਿਹੜੇ ਸਕੂਲ ਦੇ ਵਿੱਚ ਸਿੱਖੀਆਂ ਗੱਲਾਂ ਨੇ, ਸਕੂਲ ਦੇ ਵਿੱਚ ਅਪਣਾਇਆ ਡਿਸਪਲਿਨ ਹੈ, ਉਹ ਸਾਰੀ ਜ਼ਿੰਦਗੀ ਕੰਮ ਆਉਂਦਾ ਹੈ।
ਬਿਲਕੁਲ ਜੀ।
ਇਸ ਕਰਕੇ ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਅਧਿਆਪਕਾਂ ਦੇ ਨਾਲ ਨਾਲ ਹੋਰ ਵੀ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਨਾਗਰਿਕ ਸਮਾਜ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾ ਰਹੇ ਨੇ, ਉਹਨਾਂ ਨੂੰ ਸਰੋਤਿਆਂ ਦੇ ਸਾਹਮਣੇ ਪੇਸ਼ ਕੀਤਾ ਜਾਵੇ ਜੀ।
ਬਿਲਕੁਲ ਜੀ।
ਤੇ ਇਸੇ ਤਰ੍ਹਾਂ ਹੀ ਸਰਬਜੀਤ ਰਿਸ਼ੀ ਜੀ ਨੇ ਗੱਲਬਾਤ ਕੀਤੀ ਸੀ ਆਕਾਸ਼ਵਾਣੀ ਦੇ 90 ਸਾਲ ਦੇ ਤਹਿਤ ਬਾਲੀ ਜੀ ਦੇ ਨਾਲ, ਉਹ ਵੀ ਤੁਹਾਨੂੰ ਪਸੰਦ ਆਈ ਹੈ। ਬਹੁਤ ਬਹੁਤ ਸ਼ੁਕਰੀਆ ਜੀ। ਖੇਡ ਜਗਤ ਦੇ ਵਿੱਚ ਬੇਇੰਦਰ ਸਿੰਘ ਉਹਨਾਂ ਨੇ ਗੱਲਬਾਤ ਕੀਤੀ ਸੀ ਮੀਨਾ ਕੁਮਾਰੀ ਜੀ ਦੇ ਨਾਲ, ਉਹ ਵੀ ਤੁਸੀਂ ਪਸੰਦ ਕੀਤੀ ਹੈ। ਤੁਸੀਂ ਬਹੁਤ ਸਾਰੇ ਪ੍ਰੋਗਰਾਮ ਸਾਡੇ ਸੁਣਦੇ ਹੋ ਔਰ ਸਵੇਰ ਦੇ ਪ੍ਰੋਗਰਾਮ ਵੀ ਉਹਨਾਂ ਵਿੱਚ ਸ਼ਾਮਿਲ ਨੇ, ਵਿਮਨ ਪ੍ਰੋਗਰਾਮ ਵਸਦੇ ਵੇੜੇ ਵੀ ਸ਼ਾਮਿਲ ਹੈ ਔਰ ਇਸੇ ਤਰ੍ਹਾਂ ਜਿਹੜਾ ਖੇਡ ਸੰਸਾਰ ਪ੍ਰੋਗਰਾਮ ਹੈ ਰਾਤੀ 9:30 ਵਜੇ ਪੇਸ਼ ਕੀਤਾ ਜਾਂਦਾ, ਉਹ ਵੀ ਤੁਸੀਂ ਸੁਣਿਆ।
ਹਾਂਜੀ, ਬਿਲਕੁਲ
ਇਸ ਤੋਂ ਪਤਾ ਲੱਗਦਾ ਹੈ ਕਿ ਤੁਸੀਂ ਸਾਡੇ ਪ੍ਰੋਗਰਾਮ ਸਾਰਾ ਦਿਨ ਬੜੇ ਹੀ ਤਨਦੇਹੀ ਦੇ ਨਾਲ, ਸ਼ਿੱਦਤ ਨਾਲ ਸੁਣਦੇ ਹੋ।
ਜੀ।
ਸਾਡੇ ਪ੍ਰੋਗਰਾਮ ਸੁਣਨ ਵਾਸਤੇ ਤੇ ਆਪਣੀ ਰਾਏ, ਵਡਮੁੱਲੀ ਰਾਏ ਸਾਡੇ ਤੱਕ ਭੇਜਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਸਾਨੂੰ ਉਮੀਦ ਹੈ ਕਿ ਤੁਸੀਂ ਸਾਨੂੰ ਇਸੇ ਤਰ੍ਹਾਂ ਖਤ ਲਿਖਦੇ ਰਹੋਗੇ ਜੀ।
ਬਿਲਕੁਲ ਜੀ, ਔਰ ਇਸੇ ਤਰ੍ਹਾਂ ਹੀ ਸਾਡੇ ਨਾਲ ਜੁੜੇ ਰਹੋਗੇ ਆਕਾਸ਼ਵਾਣੀ ਪਰਿਵਾਰ ਦੇ ਨਾਲ ਤੇ।
ਜੀ।